ਸਤਿ ਸ਼੍ਰੀ ਅਕਾਲ ਦੋਸਤੋ, Lok Ran Punjabi ਦੇਖ ਰਹੇ ਹੋ ਤੁਸੀਂ। ਮੈਂ ਹਾਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਕਿਸਾਨ ਅੰਦੋਲਨ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਤਿੰਨ ਬਾਰਡਰਾਂ ਦੇ ਉੱਪਰ ਧਰਨਾ ਲੱਗਿਆ ਹੋਇਆ, ਪਰ ਮੇਨ ਖਨੌਰੀ ਤੇ ਸ਼ੰਭੂ ਰਿਹਾ। ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਕਿ ਜੇਕਰ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤਾਂ 21 ਤਰੀਕ ਨੂੰ ਸਵੇਰੇ 11 ਵਜੇ ਅਸੀਂ ਦਿੱਲੀ ਕੂਚ ਕਰਾਂਗੇ। ਉਸ ਕੂਚ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਹੈ ਜਿਹੜਾ, ਉਹਦੀ ਮੌਤ ਵੀ ਹੋ ਚੁੱਕੀ ਹੈ। ਇੱਧਰੋਂ ਕਿਸਾਨ ਜਥੇਬੰਦੀਆਂ ਨੇ ਬਲੇਮ ਕੀਤਾ, ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ ਗੋਲੀਬਾਰੀ ਕੀਤੀ ਗਈ, ਉਹਦੇ 'ਚ ਉਹ ਨੌਜਵਾਨ ਆਪਣੀ ਜਾਨ ਗਵਾ ਗਿਆ। ਹਾਲਾਂਕਿ ਹਰਿਆਣਾ ਪੁਲਿਸ ਨੇ ਟਵੀਟ ਕਰਕੇ, ਕੱਲ੍ਹ ਟਵੀਟ ਕੀਤਾ ਸੀ ਹਰਿਆਣਾ ਪੁਲਿਸ ਨੇ, ਉਹਨਾਂ ਦਾ ਦਾਅਵਾ ਸੀ ਹਰਿਆਣਾ ਪੁਲਿਸ ਦਾ ਕਿ ਕਿਸੇ ਵੀ ਤਰ੍ਹਾਂ ਦੀ ਗੋਲੀਬਾਰੀ ਨਹੀਂ ਕੀਤੀ ਗਈ ਅਤੇ ਨਾ ਹੀ ਕੋਈ ਜਾਨ ਗਈ ਹੈ ਕਿਸੇ ਦੀ। ਪਰ ਜਿਹੜਾ ਨੌਜਵਾਨ ਉਹ ਸ਼ੁਭਕਰਨ ਸਿੰਘ ਦੀ ਡੈਥ ਹੋਈ ਹੈ, ਉਹ ਸਭ ਆਪਣੇ ਸਾਹਮਣੇ ਹੀ ਹੈ, ਉਹ ਟਵੀਟਾਂ ਤੋਂ ਵੱਡੀ ਗੱਲ ਹੋ ਜਾਂਦੀ ਹੈ। ਅਤੇ ਹੁਣ ਕਿਸਾਨਾਂ ਦੇ ਪ੍ਰੋਗਰਾਮ ਕੀ ਨੇ? ਕਿਸਾਨ ਕਹਿੰਦੇ ਨੇ ਕਿ 2 ਦਿਨ ਦੇ ਲਈ ਅਸੀਂ ਜਿਹੜਾ ਦਿੱਲੀ ਕੂਚ ਦਾ ਪ੍ਰੋਗਰਾਮ ਹੈ ਉਸ ਨੂੰ ਅਸੀਂ ਮੁਲਤਵੀ ਕਰਦੇ ਹਾਂ। ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਜਿਹੜਾ ਨੌਜਵਾਨ ਇਸ ਮੂਵਮੈਂਟ ਦੇ ਵਿੱਚ ਆਪਣੀ ਜਾਨ ਗੁਆ ਗਿਆ, ਉਹਨਾਂ ਦੇ ਪਰਿਵਾਰਕ ਜੀਆਂ ਨੂੰ ਵੀ ਮਿਲਣਾ। ਜਗਜੀਤ ਸਿੰਘ ਡੱਲੇਵਾਲ ਉਹ ਭਰਤੀ ਨੇ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ, ਉਹਨਾਂ ਦੀ ਸਿਹਤ ਦੇ ਵਿੱਚ ਵਿਗਾੜ ਆ ਗਿਆ ਸੀ ਬੀਤੀ ਰਾਤ। ਅਤੇ ਇਹਨਾਂ ਮਾਮਲਿਆਂ 'ਤੇ ਗੱਲਬਾਤ ਕਰਾਂਗੇ। ਲਗਾਤਾਰ ਕਿਸਾਨ ਜਥੇਬੰਦੀਆਂ ਹੋਰ ਹੈਗੀਆਂ ਨੇ, ਉਹ ਆਪਣੇ ਆਪਣੇ ਫੋਰਮ ਬਣੇ ਹੋਏ ਨੇ ਉਹਨਾਂ ਦੇ ਅਤੇ ਮੀਟਿੰਗਾਂ ਕਰ ਰਹੀਆਂ ਨੇ ਕਿ ਸਾਨੂੰ ਇਹਦੇ 'ਚ ਅੱਗੇ ਕੀ ਕਰਨਾ ਚਾਹੀਦਾ। ਗੁਰਨਾਮ ਸਿੰਘ ਚੜੂਨੀ ਨੇ ਅੱਜ ਵੀ ਆਪਣਾ ਪ੍ਰੋਗਰਾਮ ਦਿੱਤਾ ਹੋਇਆ ਸੀ, ਟਿਕੈਤ ਸਾਹਿਬ ਦਾ ਆਪਣਾ ਬਿਆਨ ਆਇਆ ਹੋਇਆ, SKM ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ। ਇੱਦਾਂ ਇੱਦਾਂ ਕਰਕੇ ਸਾਰੀਆਂ ਜਥੇਬੰਦੀਆਂ ਤੁਰ ਰਹੀਆਂ ਨੇ। ਉਗਰਾਹਾਂ ਸਾਹਿਬ ਦੀ ਜਥੇਬੰਦੀ ਹੈ ਜਿਹੜੀ, ਉਹਨਾਂ ਨੇ ਕਾਲਾ ਝੱਡ ਟੋਲ ਪਲਾਜ਼ਾ ਜਿਹੜਾ, ਉਸ ਟੋਲ ਪਲਾਜ਼ੇ ਦੇ ਉੱਪਰ ਜਿਹੜਾ ਨੌਜਵਾਨ ਜਿਹਦੀ ਡੈਥ ਹੋ ਗਈ ਇਸ ਮੂਵਮੈਂਟ ਦੇ ਵਿੱਚ, ਅੰਦੋਲਨ ਦੇ ਵਿੱਚ, ਉਹਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਸੋ ਪੂਰੀ ਮਾਮਲੇ 'ਤੇ ਗੱਲਬਾਤ ਕਰਨ ਲਈ ਪਰਮਿੰਦਰ ਜੀ ਆਪਣੇ ਨਾਲ ਨੇ। ਪਰਮਿੰਦਰ ਜੀ, ਕਿਵੇਂ ਦੇਖ ਰਹੇ ਹੋ ਤੁਸੀਂ ਕਿਸਾਨ ਮੂਵਮੈਂਟ ਨੂੰ?
ਦੇਖੋ, ਚਾਰੇ ਪਾਸੇ ਇਸ ਗੱਲ ਦਾ ਜ਼ਿਕਰ ਵੀ ਹੈਗਾ, ਚਰਚਾ ਵੀ ਹੈਗਾ ਔਰ ਪਤਾ ਵੀ ਹੈਗਾ ਲੋਕਾਂ ਨੂੰ, ਸਾਰਿਆਂ ਨੂੰ ਪਤਾ ਹੈ ਕਿ ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਪੋਲੀਟੀਕਲ ਪਾਰਟੀਆਂ ਨੇ, ਚਾਹੇ ਹੋਰ ਸਮਾਜਿਕ ਜਥੇਬੰਦੀਆਂ ਨੇ, ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਅਗਰ ਕੋਈ ਜਥੇਬੰਦਕ ਰੂਪ ਦੇ ਵਿੱਚ ਕੋਈ ਢਾਂਚਾ ਖੜ੍ਹਾ ਉਹਨੂੰ ਵੀ ਪਤਾ, ਆਮ ਲੋਕਾਂ ਨੂੰ ਵੀ ਪਤਾ। ਕਿਸਾਨ ਮਜ਼ਦੂਰ ਏਕਤਾ ਜਿਹੜਾ ਉਹ ਸੰਘਰਸ਼ ਕਰ ਰਹੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਤਿੰਨ ਖੇਤੀ ਕਾਨੂੰਨਾਂ ਦੇ ਵੇਲੇ ਜੋ ਸਰਕਾਰ ਨੇ, ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਕਰਿਆ ਸੀ ਕਿ ਇਹ MSP ਦਾ, ਕਰਜ਼ਾ ਮੁਆਫੀ ਦਾ, ਪਰਚੇ ਰੱਦ, ਲਖੀਮਪੁਰ ਉਹ ਖੀਰੀ ਵਾਲਾ ਜਿਹੜਾ ਮਸਲਾ, ਉਹ ਪਰਾਲੀ ਵਾਲੇ, ਹੋਰ ਜਿੰਨੀਆਂ ਵੀ 12 ਕੁ ਦੇ ਕਰੀਬ ਮੰਗਾਂ ਨੇ ਉਹਨਾਂ ਦੇ ਬਾਰੇ, ਤਾਂ ਉਹ ਜਿਹੜੀਆਂ ਹੁਣ ਤੱਕ ਉਹ 'ਤੇ ਕੋਈ ਨਾ ਚਰਚਾ ਹੋਈ, ਨਾ ਵਿਚਾਰ ਹੋਈ, ਨਾ MSP ਬਾਰੇ ਕੋਈ ਦੁਬਾਰਾ ਗੱਲਬਾਤ ਹੋਈ। ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਲੱਗਿਆ ਹੋਇਆ ਸ਼ੰਭੂ ਦੇ ਉੱਤੇ, ਬਾਰਡਰ ਦੇ ਉੱਤੇ, ਖਨੌਰੀ ਡੱਬਵਾਲੀ ਵਸੇ ਅਤੇ ਸ਼ੰਭੂ ਦੇ ਉੱਤੇ ਦਾ ਜਿਹੜਾ ਤੁਸੀਂ ਪਤਾ ਹੀ ਹੈ, ਸਭ ਤੋਂ ਵੱਡਾ ਜਿਹੜਾ ਉੱਥੇ ਇਕੱਠ ਉੱਥੇ ਵੱਡਾ ਹੋਇਆ ਪਿਆ ਔਰ ਵੱਡੇ ਵੱਡੇ ਲੈਵਲ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਬੈਰੀਕੇਡਿੰਗ ਕਰਕੇ ਉੱਥੇ ਇੱਕ ਪੰਜਾਬ ਵਰਸਸ ਕਹਿ ਲਓ, ਇੱਕ ਪਾਸੇ ਦੇਸ਼ ਖੜ੍ਹਾ ਕਰਤਾ ਉਹਨਾਂ ਨੇ, ਯਾਨੀ ਕਿ ਇੰਡੀਆ ਖੜ੍ਹਾ ਕਰ ਲਿਆ, ਭਾਰਤ ਜਿਹਨੂੰ ਕਹਿ ਲਓ, ਇੱਕ ਪਾਸੇ ਪੰਜਾਬ ਇਕੱਲਾ ਛੱਡਤਾ ਉਹਨਾਂ ਨੇ। ਯਾਨੀ ਕਿ ਇਹ ਜੋ ਵੰਡੀ ਪਾਉਣ ਦੀ ਗੱਲ ਤੁਸੀਂ ਪੰਜਾਬੀਆਂ 'ਤੇ ਥੋਪਦੇ ਸੀਗੇ, ਉਹ ਅੱਜ ਉੱਥੇ ਹਰਿਆਣਾ ਨੇ ਕਰਕੇ ਦਿਖਾਤੀ ਹੈ ਦਿੱਲੀ ਸਰਕਾਰ ਦੀ ਜਿਹੜੀ ਆਗਿਆ ਦੇ ਨਾਲ ਜਾਂ ਦਿੱਲੀ ਸਰਕਾਰ ਦੇ ਹੁਕਮਾਂ ਦੇ ਨਾਲ। ਹੁਣ ਸੰਘਰਸ਼ ਤਾਂ ਚੱਲ ਹੀ ਰਿਹਾ ਹੈ, ਸਾਰੀਆਂ ਜਥੇਬੰਦੀਆਂ ਇੱਕ ਤਰ੍ਹਾਂ ਨਾਲ ਇੱਕ ਮਤ ਹੈ ਵੀ ਨੇ। ਹਾਲਾਂਕਿ ਡੱਲੇਵਾਲ ਸਾਹਿਬ ਵੱਲੋਂ ਔਰ ਪੰਧੇਰ ਸਾਹਿਬ ਵੱਲੋਂ ਜਿਹੜੀ ਇਹ ਕਾਲ ਸੀਗੀ, ਅੱਗੇ ਵਧਣਾ ਹੈ, ਦਿੱਲੀ ਕੂਚ ਕਰਨਾ ਹੈ ਅਤੇ ਮੰਗਾਂ ਮਨਵਾ ਕੇ ਮੁੜਾਂਗੇ, ਇਹਦੇ ਤੋਂ ਕੁਛ ਆਪਾਂ ਕਹਿ ਸਕਦੇ ਹਾਂ ਗੁਰਜਿੰਦਰ ਜੀ ਕਿ ਕੁਛ ਮਤਭੇਦ ਜ਼ਰੂਰ ਉੱਭਰ ਜਾਂਦੇ ਆ ਜਥੇਬੰਦੀ 'ਤੇ, ਹੁੰਦਾ ਇਹ ਹਰ ਇੱਕ ਦਾ ਆਪਣਾ ਨਿਯਮ ਹੁੰਦਾ, ਆਪਣਾ ਲਾਅ ਹੁੰਦਾ, ਕਾਨੂੰਨ ਹੁੰਦਾ, ਪਰਿਵਾਰਾਂ 'ਚ ਵੀ ਹੁੰਦਾ। ਪਰ ਜਿੱਥੇ ਤੁਸੀਂ ਇਸ ਗੱਲ ਨੂੰ ਵਖਰੇਵਾਂ ਕਰਕੇ ਤੋਰੋਗੇ ਕਿ ਬਾਕੀ ਜਥੇਬੰਦੀਆਂ, ਚਾਹੇ SKM ਹੈ ਉਹ ਜਾਂ ਕੋਈ SKM ਦਾ ਹਿੱਸਾ ਨਹੀਂ, ਚਾਹੇ ਕੋਈ ਹੈ ਉਹ, ਚਾਹੇ ਉਗਰਾਹਾਂ ਨੇ, ਚਾਹੇ ਹੋਰ ਜਥੇਬੰਦੀਆਂ ਨੇ, ਤਾਂ ਆਪਾਂ ਇਸ ਗੱਲ ਤੋਂ ਵਖਰੇਵਾਂ ਨਹੀਂ ਕਰ ਸਕਦੇ ਕਿ ਡੱਲੇਵਾਲ ਅਤੇ ਪੰਧੇਰ ਹੋਣੀ ਅਲੱਗ ਹੋ ਚੱਲ ਰਹੇ ਨੇ ਅਤੇ ਬਾਕੀ ਜਥੇਬੰਦੀਆਂ ਅਲੱਗ, ਕਿਉਂਕਿ ਮੰਗਾਂ ਤਾਂ ਕਿਸਾਨਾਂ ਦੀਆਂ ਨੇ ਅਤੇ ਜਥੇਬੰਦੀਆਂ ਕਿਸਾਨਾਂ ਦੀਆਂ ਮੰਗਾਂ ਕਰਕੇ ਜੁੜੀਆਂ ਹੁੰਦੀਆਂ ਨੇ, ਬਣੀਆਂ ਹੁੰਦੀਆਂ ਨੇ।
ਜੀ। ਜੀ।
ਅਤੇ ਜੇ ਲੋਕ ਵੀ ਚਰਚਾ ਕਰ ਰਹੇ ਨੇ ਇਹਨਾਂ ਦੇ ਅਤੇ ਫੇਸਬੁੱਕ 'ਤੇ ਵੀ ਦੇਖੋ ਜਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਲੋਕ ਬੜੀਆਂ ਗੱਲਾਂ ਬਣਾ ਬਣਾ ਕੇ ਪੇਸ਼ ਕਰ ਰਹੇ ਨੇ ਕਿ ਦੇਖੋ ਜੀ SKM ਵਾਲੇ ਹੰਕਾਰੀ ਨੇ, ਜਾਂ ਇੱਧਰ ਕਦੇ ਡੱਲੇਵਾਲ ਹੋਰਾਂ ਨੂੰ ਕਹਿ ਦਿੰਦੇ ਨੇ ਕਿ ਇਹ ਹੰਕਾਰੀ ਨੇ। ਇਹ ਇੱਦਾਂ ਦੀਆਂ ਗੱਲਾਂ ਹੈ ਨਹੀਂ।
ਜੀ।
ਜਦੋਂ ਉਹਨਾਂ ਨੂੰ ਪਤਾ ਲੱਗੂਗਾ, ਜਦੋਂ ਪਤਾ ਤਾਂ ਲੱਗ ਹੀ ਗਿਆ ਕਰ ਹੁਣ ਜਦੋਂ ਆਹ ਜਿਹੜਾ ਖਨੌਰੀ ਮੌਤ ਹੋਈ ਹੈ, ਕਤਲ ਹੋਇਆ ਇੱਕ ਤਰ੍ਹਾਂ ਦਾ, ਅਤੇ ਹੁਣ ਸਾਰੇ ਜਥੇਬੰਦੀਆਂ ਨੂੰ ਹਲੂਣਾ ਤਾਂ ਆ ਗਿਆ।
ਜੀ।
ਹੁਣ ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਹੁਣ ਤੁਰਾਂਗੇ ਨਹੀਂ ਤਾਂ ਹੋਰ ਕਦੋਂ ਤੁਰਾਂਗੇ। ਉਹ ਤਿਆਰ ਤਾਂ ਉਹ ਬੈਠੇ ਹੀ ਨੇ। ਗੱਲ ਤਾਂ ਇਹ ਹੈ ਕਿ ਸਰਕਾਰ ਜਦੋਂ ਪ੍ਰਪੋਜ਼ਲ ਭੇਜੀ ਜਾ ਰਹੀ ਹੈ ਵਾਰ-ਵਾਰ ਗੱਲਬਾਤ ਦਾ, ਹਰ ਇੱਕ ਬੰਦਾ ਚਾਹੁੰਦਾ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋਵੇ, ਹਰੇਕ ਕਹਿੰਦਾ ਵੀ ਹੈ, ਹੋਰ ਹੁੰਦੇ ਹੀ ਮਸਲੇ ਗੱਲਬਾਤ ਰਾਹੀਂ ਤੈਅ ਨੇ, ਹੱਲ ਹੁੰਦੇ ਨੇ।
ਜੀ।
ਸੋ ਜੋ ਮਸਲਾ ਇਹ ਚੱਲ ਰਿਹਾ ਗੱਲਬਾਤ ਰਾਹੀਂ ਤਾਂ ਤੈਅ ਹੱਲ ਤਾਂ ਹੋਣਾ ਹੀ ਆ। ਸੋ ਵਾਰ-ਵਾਰ ਪ੍ਰਪੋਜ਼ਲ ਸਰਕਾਰ ਦੀ ਆਉਂਦੀ ਹੈ ਤਾਂ ਵੇਟ ਕਰਨੀ ਪੈਂਦੀ ਹੈ, ਬਾਕੀ ਜਥੇਬੰਦੀਆਂ ਵੀ ਵੇਟ ਕਰ ਰਹੀਆਂ ਨੇ। ਇਹ ਨਹੀਂ ਹੈ ਕਿ ਸੱਦਾ ਦਿੱਤਾ ਤਾਂ ਆਉਣਗੀਆਂ, ਕਿਉਂਕਿ ਤਸ਼ੱਦਦ ਹੋਊਗਾ ਤਾਂ ਵੀ ਕਿਸਾਨਾਂ 'ਤੇ ਹੋਊਗਾ।
ਜੀ।
ਅਤੇ ਜੇ ਮੰਗਾਂ ਮਨਵਾਉਣ ਤੁਰਿਆ ਕੋਈ ਬੰਦਾ ਤਾਂ ਉਹ ਇਕੱਲਾ ਇਹ ਨਹੀਂ ਹੈਗਾ ਕਿ ਡੱਲੇਵਾਲ ਸਾਹਿਬ ਦੀ ਮੰਗ ਹੈ ਜਾਂ ਪੰਧੇਰ ਸਾਹਿਬ ਦੀ ਮੰਗ ਹੈ, ਉਹ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ ਅਤੇ ਕਿਸਾਨਾਂ ਲਈ ਜਥੇਬੰਦੀਆਂ ਲੜਦੀਆਂ ਨੇ।
ਜੀ। ਜੀ।
ਠੀਕ ਹੈ, ਇਸ ਕਰਕੇ ਜਿਹੜਾ ਸੰਘਰਸ਼ ਹੈਗਾ ਇਹ ਦਿਨ ਪਰ ਦਿਨ ਵੱਡਾ ਹੁੰਦਾ ਜਾ ਰਿਹਾ ਜਾਂ ਵੱਡਾ ਹੋਊਗਾ ਵੀ। ਫਿਲਹਾਲ ਹੈ ਕਿ ਜਦੋਂ ਸਰਕਾਰ ਦਾ ਕੋਈ ਸੱਦਾ ਆਉਂਦਾ ਤਾਂ ਦੇਖਦੇ ਆ ਕਿ ਦੇਖੋ ਬੈਠ ਕੇ ਕੀ ਗੱਲਬਾਤ ਕਰਦੇ ਆ। ਮੀਟਿੰਗ ਲਈ ਸੱਦਾ ਆਇਆ ਤਾਂ ਮੀਟਿੰਗ 'ਚ ਜਾਣਾ ਬਣਦਾ, ਫਰਜ਼ ਵੀ ਬਣਦਾ, ਮੀਟਿੰਗ ਕਰ ਵੀ ਰਹੇ ਨੇ। ਸੋ ਸਾਰੇ ਜਿਹੜੇ ਆਗੂ ਦੂਜੇ ਹੈਗੇ ਨੇ ਉਹ ਇਸੇ ਗੱਲ 'ਤੇ ਹੀ ਵੇਟ ਕਰਦੇ ਨੇ ਕਿ ਮੀਟਿੰਗ 'ਚ ਕੋਈ ਹੱਲ ਨਿਕਲਦਾ।
ਕੀ ਟਾਈਮ ਦਿੰਦੇ ਨੇ, ਕੋਈ ਕਮੇਟੀ ਬਿਠਾਉਂਦੇ ਨੇ, ਜਾਂ ਜਿਵੇਂ ਪਹਿਲਾਂ ਮਿੱਠੀ ਗੋਲੀ ਦੇ ਕੇ ਕਹਿ ਦੋ ਵੀ ਤੋਰਿਆ, ਇੱਦਾਂ ਦੀ ਗੱਲ ਕਰਦੇ ਆ।
ਜੀ
ਹੁਣ ਤਾਂ ਸਮਝ ਤਾਂ ਸਾਰੇ ਗਏ ਨਾ ਕਿ ਪਹਿਲਾਂ ਹੀ ਮਿੱਠੀ ਗੋਲੀ ਦੇ ਕੇ ਇੱਦਾਂ ਨੂੰ ਤੋਰ ਰਹੇ ਸੀਗੇ।
ਜੀ ਹੂੰ
ਵਿਸ਼ਵਾਸ ਕਰਨਾ ਪੈਂਦਾ, ਇਹ ਨਹੀਂ ਗੱਲ ਕਿ ਪਹਿਲਾਂ ਕਿਉਂ ਉੱਠ ਕੇ ਆ ਗਏ।
ਨਾ ਉੱਥੇ ਗੱਲ ਵੀ ਕਿਸਾਨ ਜਥੇਬੰਦੀਆਂ ਆਹ ਲੈ ਕੇ ਚੱਲੀਆਂ ਸੀ ਪਰਮਿੰਦਰ ਜੀ ਕਿ ਜਿਹੜੀ ਆਹ ਲੜਾਈ ਸੀ ਸਾਡੀ, ਆਹ ਲੜਾਈ ਸੀ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਦੀ। ਇਸ ਵਾਪਸੀ ਦੇ ਵਿੱਚ ਹੀ ਸਰਕਾਰ ਨੇ ਕਿਹਾ ਸੀ ਕਿ ਅਸੀਂ MSP ਨੂੰ ਵੀ ਕਾਨੂੰਨ ਬਣਾਵਾਂਗੇ। ਹਾਲਾਂਕਿ ਪਹਿਲਾਂ ਤਾਂ ਦੇਖੋ ਕਿ ਫਸਲਾਂ ਦੀ ਖਰੀਦ ਹੋਏ ਰਹੀ ਸੀ ਨਾ, ਠੀਕ ਹੈ, ਕਿਸਾਨ ਜਥੇਬੰਦੀਆਂ ਦੇ ਇਹ ਸ਼ੰਕੇ ਸੀਗੇ, ਕਿਸਾਨ ਜਥੇਬੰਦੀਆਂ ਨੂੰ ਲੱਗਦਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ MSP ਦੇਣ ਤੋਂ ਪੈਰ ਪਿੱਛੇ ਖਿੱਚ ਸਕਦੀ ਹੈ। ਹਾਲਾਂਕਿ ਜਦੋਂ ਨੀਤੀ ਆਯੋਗ ਦੀ ਮੀਟਿੰਗ ਹੋਈ ਸੀ 2017 ਦੇ ਵਿੱਚ, ਉਸ ਤੋਂ ਬਾਅਦ ਜਥੇਬੰਦੀਆਂ ਨੇ, ਖਾਸ ਕਰਕੇ ਬਲਵੀਰ ਸਿੰਘ ਰਾਜੇਵਾਲ ਨੇ ਆਪਣੀ ਤਿਆਰੀ ਕਰਨੀ ਸ਼ੁਰੂ ਕਰਤੀ ਸੀ ਕਿ ਹੁਣ ਤਾਂ ਸਾਨੂੰ ਅੰਦੋਲਨ ਲੜਨਾ ਪੈਣਾ, ਤੇ ਨੀਤੀ ਆਯੋਗ ਨੇ ਉਸ ਮੀਟਿੰਗ ਦੇ ਵਿੱਚ ਸਿੱਧੀ ਗੱਲ ਆ ਗਈ ਸੀ ਕਿ ਅਸੀਂ MSP ਹੁਣ ਦੇ ਨਹੀਂ ਸਕਦੇ। ਯਾਨੀ ਕਿ ਪਹਿਲਾਂ ਠੀਕ ਸੀ, ਕੰਮ ਚੱਲ ਰਿਹਾ ਸੀ, ਫਸਲਾਂ ਸਰਕਾਰ ਚੱਕ ਲੈਂਦੀ ਸੀ, ਖਰੀਦ ਲੈਂਦੀ ਸੀ, ਤੇ ਹੁਣ ਤਾਂ ਐਂ ਹੋ ਗਿਆ ਨਾ ਕਿ ਸਰਕਾਰ ਨੇ ਕਿਹਾ ਸੀ MSP ਨੂੰ ਕਾਨੂੰਨ ਬਣਾ ਦਾਂਗੇ। ਹੁਣ ਜਿਹੜੀ ਇਹ ਲੜਾਈ ਹੈ, ਜੋ ਸਰਕਾਰ ਨੇ ਗੱਲ ਕਹੀ ਹੋਈ ਹੈ, ਪਹਿਲਾਂ ਕਿਸਾਨਾਂ ਦਾ ਇੱਦਾਂ ਸੀ ਕਿ ਅਸੀਂ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਲੜ ਰਹੇ ਹਾਂ ਤੇ ਇਹ ਜਿਹੜਾ ਸਾਡਾ ਅੰਦੋਲਨ ਹੈ ਇਹ ਖੇਤੀ ਕਾਨੂੰਨਾਂ ਨੂੰ ਸੇਧਿਤ ਹੀ ਅੰਦੋਲਨ ਹੈ, ਕਾਨੂੰਨ ਵਾਪਸ ਹੋ ਗਏ, ਅਸੀਂ ਆਪਣਾ ਮੁਲਤਵੀ ਕਰਤਾ ਪ੍ਰੋਗਰਾਮ, ਦੁਬਾਰੇ ਅਸੀਂ MSP ਦੇ ਉੱਪਰ ਫਿਰ ਅੰਦੋਲਨ ਖੜ੍ਹਾ ਕਰਾਂਗੇ। ਇਹ ਗੱਲ ਕਹਿ ਕੇ ਵਾਪਸ ਲੈ ਲਿਆ ਸੀ ਅੰਦੋਲਨ ਉਦੋਂ।
ਨਹੀਂ, ਗੱਲ ਉਹੀ ਹੈ ਨਾ, ਹੁਣ ਜਿਹੜੀ ਚੀਜ਼ ਆਪਾਂ ਤੈਅ ਕਰਕੇ ਤੁਰੇ ਹਾਂ, ਜੇ ਉਹਨੂੰ ਸਰ ਕੀਤਾ ਜਾਵੇ ਤਾਂ ਪਲੈਨਿੰਗ ਤਾਂ ਇਹੀ ਹੁੰਦੀ ਹੈ ਨਾ।
ਜੀ
ਇਹ ਤਾਂ ਨਹੀਂ ਹੁੰਦੀ ਕਿ ਅਸੀਂ ਇੱਕ ਚੀਜ਼ ਸੋਚ ਕੇ ਤੁਰੀਏ, ਨਾਲ ਦੂਜੀ ਘਸੀਟ ਦਈਏ, ਉਹ ਨਾਲ ਤੀਜੀ ਆ ਜਾਵੇ, ਉਹ ਤਾਂ ਫਿਰ ਜਿਹੜੀ ਚੀਜ਼ ਨੂੰ ਸੋਚ ਕੇ ਤੁਰੇ ਸੀ ਉਹ ਵੀ ਨਹੀਂ ਹੁੰਦੀ।
ਜੀ
ਸੋ ਜੋ ਇਹਨਾਂ ਨੇ ਪਹਿਲਾਂ ਸੋਚਿਆ ਸੀ ਵੀ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣੇ, ਰੱਦ ਕਰਾਉਣੇ ਨੇ, ਉਹ ਰੱਦ ਕਰਵਾ ਕੇ ਮੁੜੇ ਸੀ। ਤੁਹਾਡੀ ਗੱਲ ਵਾਜਬ ਹੈ ਇਹ। ਪਰ ਜਿਹੜਾ ਮੋਦੀ ਸਰਕਾਰ ਨੇ ਜਦੋਂ ਚੋਣਾਂ ਦੇ ਵਿੱਚ ਵਾਅਦੇ ਕਰੇ ਸੀ, ਸਭ ਤੋਂ ਪਹਿਲਾ ਕੰਮ ਕਿਹਾ ਸੀ ਕਰਜ਼ੇ ਮਾਫ਼ ਕਰ ਦਾਂਗੇ ਜੀ, ਕਿਸਾਨਾਂ ਦੇ ਕਰਜ਼ੇ ਮਾਫ਼ ਕਰ, ਕਿੱਡੀ ਕੁ ਵੱਡੀ ਗੱਲ ਹੈ ਇਹ।
ਜੀ
ਜੇ ਤੁਸੀਂ ਉਹ ਬੜੇ ਬੜੇ ਜਿਹੜੇ ਲੋਕ ਕਾਰਪੋਰੇਟ ਤੁਹਾਡੇ ਤੋਂ ਪੈਸਾ ਖੋਹ ਕੇ ਤੁਹਾਡੇ ਹਲਕ 'ਚ ਹੱਥ ਪਾ ਕੇ ਪੈਸਾ ਲੈ ਕੇ ਤੁਹਾਡੇ ਬਾਹਰ ਦੇਸ਼ਾਂ 'ਚ ਜਾ ਕੇ ਬੈਠ ਗਏ, ਉਹਨਾਂ ਦੇ ਤੁਸੀਂ ਕਰਜ਼ੇ ਮਾਫ਼ ਕਰ ਰਹੇ ਹੋ।
ਜੀ
ਕਿੱਥੇ ਤੁਸੀਂ ਗੱਲ ਕਰਦੇ ਸੀ ਕਾਲਾ ਧਨ ਲਿਆਵਾਂਗੇ ਵਾਪਸ, ਕਿੱਥੇ ਤੁਸੀਂ ਆਪ ਉਹਨਾਂ ਦੇ ਕਾਲਾ ਧਨ ਨੂੰ ਮਾਫ਼ ਕਰਤਾ ਕਿ ਹਾਂ ਠੀਕ ਹੈ ਤੂੰ ਰੱਖ ਹੀ ਰੱਖ, ਬੈਠਾ ਰਹਿ, ਕੋਈ ਚੱਕਰ ਨਹੀਂ ਹੈ ਨਾ, ਬੈਠੇ ਰਹੋ ਕਹੋ ਕਿੰਨੇ ਇੱਕ ਥੋੜ੍ਹੀ ਹੈ। ਸੋ ਜਦੋਂ ਤੁਸੀਂ ਉਹਨਾਂ ਦੇ ਲੱਖਾਂ ਕਰੋੜਾਂ ਅਰਬਾਂ ਖਰਬਾਂ ਦੇ ਰੁਪਏ ਦੇ ਕਰਜ਼ੇ ਤੁਸੀਂ ਮਾਫ਼ ਕਰ ਸਕਦੇ ਹੋ, ਤਾਂ ਕਿਸਾਨੀ ਦਾ ਕਰਜ਼ਾ ਕਿੱਡੀ ਗੱਲ ਹੈ।
ਜੀ
ਨਾਲੇ ਫਿਰ ਇਹ ਤਾਂ ਡਿਪੈਂਡ ਕਰਦਾ ਨਾ ਦੇਸ਼ ਨੂੰ ਅੰਨਦਾਤਾ, ਨਾਲੇ ਤੁਸੀਂ ਕਹਿੰਦੇ ਹੋ ਅੰਨਦਾਤਾ ਹੈ, ਨਾਲੇ ਤੁਸੀਂ ਕਹਿੰਦੇ ਅਸੀਂ ਕਿਸਾਨ ਦੀ ਆਮਦਨ ਵਧਾਉਣੀ ਆ, ਸਾਡਾ ਮੁੱਖ ਮੰਤਵ ਇਹੀ ਆ।
ਹਾਂ
ਇੱਕ ਪਾਸੇ ਤੁਸੀਂ ਗਲ ਨੂੰ ਹੱਥ ਪਾਇਆ ਹੈ।
ਜੀ
ਸੋ ਇਹ ਗੱਲਾਂ ਤਾਂ ਸ਼ੋਭਦੀਆਂ ਹੀ ਨਾ ਹੈਗੀਆਂ। ਜੇ MSP ਦੇਣਾ, ਕਰਜ਼ੇ ਮਾਫ਼ ਕਰਨੇ ਤਾਂ ਆਮ ਜਿਹੀਆਂ ਗੱਲਾਂ ਹੈ ਨੇ, ਜੇ ਸਰਕਾਰ ਦੇ ਹੱਥ 'ਚ ਹੈਗੀਆਂ ਨੇ। ਜੇ ਸਰਕਾਰ ਦੇ ਹੱਥ 'ਚ ਹੈਗੀਆਂ ਨੇ ਤਾਂ ਕਿਉਂ ਨਹੀਂ ਕਰਦੇ? ਜੇ ਕੋਈ ਹੋਰ ਅੜਚਣਾ ਨੇ, ਉਹ ਚਾਹੇ ਵਰਲਡ ਲੈਵਲ ਦੀਆਂ ਨੇ, ਚਾਹੇ ਦੇਸ਼ ਦੇ ਲੈਵਲ 'ਤੇ ਆ ਕੇ ਖੜ੍ਹਦੀਆਂ ਨੇ, ਚਾਹੇ ਕੋਈ ਹੋਰ ਅੜਚਣਾ ਨੇ, ਉਹਨਾਂ ਨਾਲ ਡਿਸਕਸ ਕਰਨਾ ਚਾਹੀਦਾ ਹੈ, ਲੋਕਾਂ ਨਾਲ ਡਿਸਕਸ ਕਰਨਾ ਚਾਹੀਦਾ ਹੈ। ਕੋਈ ਆਪਾਂ ਕਹਿ ਲਓ ਕਿ ਮੀਡੀਆ ਰਾਹੀਂ ਜਾਂ ਕਿਸੇ ਤਰੀਕੇ ਨਾਲ ਉਹ ਸਾਰਾ ਕੁਝ ਜਨਤਕ ਕਰਨਾ ਚਾਹੀਦਾ, ਕੀ ਪ੍ਰੋਬਲਮ ਆ ਰਹੀ ਹੈ।
ਜੀ।
ਲੋਕ ਕਿਹੜਾ ਅਨਪੜ੍ਹ ਤਾਂ ਹੈ ਨਹੀਂ ਇੰਨੇ, ਆਗੂ ਨੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਹੀ ਪਤਾ ਉਹ ਸਾਰਥਕ ਹੱਲ ਕੁਛ ਨਿਕਲ ਸਕਦਾ।
ਹੂੰ ਜੀ।
ਪਰ ਜਿਹੜਾ ਤੁਸੀਂ ਇੱਦਾਂ ਕਰਦੇ ਹੋ ਕਿ ਅਸੀਂ ਸੰਘਰਸ਼ ਵੀ ਨਹੀਂ ਕਰਨ ਦੇਣਾ, ਅਸੀਂ ਮਨ ਵੀ ਆਪਣੀ ਮਰਜ਼ੀ ਵੀ ਕਰਨੀ ਹੈ।
ਹੂੰ ਜੀ। ਨਹੀਂ, ਸਰਕਾਰ ਨੇ ਕਿਹਾ ਸੀ ਨਾ, ਦੇਖੋ ਕਿ 14 ਦੇ ਵਿੱਚ ਕਾਂਗਰਸ ਸੀ, 14 ਦੇ ਵਿੱਚ ਚੋਣ ਹੋਈ ਸੀ, ਨਰਿੰਦਰ ਮੋਦੀ ਸਾਹਿਬ ਆਏ ਸੀ, ਉਦੋਂ ਬੀਜੇਪੀ ਪਾਰਟੀ ਨੇ ਕਿਹਾ ਸੀ ਕਿ ਜੇ ਪਾਰਟੀ ਤੋਂ ਅਸੀਂ ਸਰਕਾਰ ਬਣਦੇ ਹਾਂ ਤਾਂ ਅਸੀਂ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਹੈ ਉਹਦੀ ਇੱਕ ਜਿਹੜੀ ਮੱਦ ਹੈ C250+, ਕਿ ਅਸੀਂ ਉਹ ਜਿਹੜੀ ਰਿਪੋਰਟ ਹੀ ਲਾਗੂ ਕਰ ਦਾਂਗੇ ਅਸੀਂ, ਤੁਸੀਂ ਉਸ ਦੀ ਮੱਦ ਦੀ ਗੱਲ ਛੱਡੋ, ਅਸੀਂ ਸਵਾਮੀਨਾਥਨ ਜਿਹੜੀ ਰਿਪੋਰਟ ਹੈ ਉਹ ਐਜ਼ it ਅਸੀਂ ਲਾਗੂ ਕਰ ਦਾਂਗੇ। ਬਾਅਦ ਦੇ ਵਿੱਚ ਫਿਰ ਸਰਕਾਰ ਹਵਾਲਾ ਦਿੰਦੀ ਹੈ ਸੁਪਰੀਮ ਕੋਰਟ ਦੇ ਵਿੱਚ ਕਿ ਅਸੀਂ ਇਸ ਨੂੰ ਲਾਗੂ ਨਹੀਂ ਕਰ ਸਕਦੇ, ਯਾਨੀ ਕਿ ਅਸੀਂ ਇਸ ਨੂੰ ਲਾਗੂ ਨਹੀਂ ਕਰ ਸਕਦੇ, ਇਹ ਵੀ ਤੁਸੀਂ ਉਹ ਕਹਿ ਰਹੇ ਹੋ, ਅਸੀਂ ਇਸ ਨੂੰ ਲਾਗੂ ਕਰਾਂਗੇ ਸਾਡੀ ਸਰਕਾਰ ਬਣ ਜਾਣ ਦਿਓ, ਇਹ ਵੀ ਤੁਸੀਂ ਕਹਿ ਰਹੇ ਹੋ। ਜਦੋਂ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਕਿਹੜੇ ਤੁਹਾਨੂੰ ਕਿਸਾਨਾਂ ਨੇ ਚਿੱਠੀ ਲਿਖੀ ਸੀ ਕਿ ਤੁਸੀਂ ਇਹ ਮੈਨੀਫੈਸਟੋ ਦਾ ਹਿੱਸਾ ਬਣਾਓ ਇਸ ਗੱਲ ਨੂੰ? ਕਿਸੇ ਨੇ ਨਾ ਲਿਖੀ ਸੀ, ਤੁਸੀਂ ਆਪ ਇਹ ਗੱਲ ਕਹੀ ਸੀ ਅਸੀਂ ਲਾਗੂ ਕਰਾਂਗੇ ਸਾਡੀ ਸਰਕਾਰ ਬਣਨ 'ਤੇ। ਜਦੋਂ ਤੁਹਾਡੀ ਸਰਕਾਰ ਬਣ ਗਈ, ਤੁਸੀਂ ਕਹਿ ਰਹੇ ਹੋ ਕਿ ਅਸੀਂ ਲਾਗੂ ਨਹੀਂ ਕਰਨੀ।
ਦੇਖੋ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਇੱਕ ਪਾਸੇ ਤਾਂ ਤੁਸੀਂ ਭਾਰਤ ਰਤਨ ਵਰਗੀ ਉਪਾਧੀ, ਇੱਕ ਪਾਸੇ ਉਹ ਬੰਦੇ ਦੀ ਜਿਹੜੀ ਰਿਪੋਰਟ ਹੈ, ਆਫਟਰ ਆਲ ਜੇ ਕੋਈ ਸਰਚ ਨਹੀਂ ਕੀਤੀ ਉਹਨੇ ਜਾਂ ਕੁਛ ਸੋਚਿਆ ਹੀ ਨਹੀਂ, ਜਾਂ ਉਹਨੂੰ ਇਹ ਇੰਨਾ ਵੀ ਨਹੀਂ ਪਤਾ, ਜਿੱਦਾਂ ਜੇ ਸਰਕਾਰ ਦੀ ਗੱਲ ਮੰਨੀਏ ਕਿ ਰਿਪੋਰਟ ਲਾਗੂ ਨਹੀਂ ਹੋ ਸਕਦੀ, ਹੁਣ ਕਹਿ ਰਹੀ ਹੈ ਸਰਕਾਰ, ਪਾਰਟੀ ਸਰਕਾਰ ਬਣ ਗਈ, ਬੀਜੇਪੀ ਜਾਣੀ ਕਿ ਸਰਕਾਰ ਬਣਾ ਗਈ, ਹੁਣ ਉਹ ਕਹਿ ਰਹੀ ਕਿ ਨਹੀਂ ਲਾਗੂ ਨਹੀਂ ਹੋ ਸਕਦੀ।
ਜੀ। ਹਾਂ
ਜਾਂ ਤਾਂ ਇਹ ਗੱਲ ਇਹਨਾਂ ਲੋਕਾਂ ਨੂੰ ਪਹਿਲਾਂ ਨਹੀਂ ਪਤਾ ਸੀਗੀ, ਜਾਂ ਇਹ ਲੋਕਾਂ ਨੂੰ ਮੂਰਖ ਬਣਾ ਰਹੇ ਨੇ, ਜਾਂ ਫਿਰ ਜਿਹੜੀ ਰਿਪੋਰਟ ਆ ਉਹ ਤੱਥਾਂ ਤੋਂ ਆਧਾਰਹੀਣ ਹੈ।
ਜੀ। ਜੀ।
ਆਪਾਂ ਇਹੀ ਕਹਿ ਸਕਦੇ ਹਾਂ ਨਾ, ਹੋਰ ਇਹ ਤੋਂ ਉੱਪਰ ਵੱਧ ਤਾਂ ਕਾਰਨ ਕੋਈ ਹੋ ਨਹੀਂ ਸਕਦਾ।
ਜੀ।
ਤੱਥਾਂ ਤੋਂ ਆਧਾਰਹੀਣ ਕਿਵੇਂ ਮੰਨ ਦੋਗੇ ਜਦੋਂ ਤੁਸੀਂ ਉਹਨੂੰ ਮਾਣ ਸਤਿਕਾਰ ਇੰਨਾ ਦੇ ਰਹੇ ਹੋ?
ਹਾਂ
ਤੱਥਾਂ 'ਤੇ ਆਧਾਰਿਤ ਹੋਊਗੀ। ਫਿਰ ਦੂਜੀ ਗੱਲ ਤੁਸੀਂ ਐਂ ਕਹਿ ਲਓ ਕਿ ਜਦੋਂ ਜਾਂ ਤੁਹਾਨੂੰ ਪਤਾ ਨਹੀਂ ਸੀ, ਤੁਸੀਂ ਉੱਦਾਂ ਹੀ ਗੱਲ ਕਰਤੀ ਕਿ ਕਿਸਾਨਾਂ ਨੂੰ ਲਾਰਾ ਲਾ ਦਿਓ, ਜਿਵੇਂ ਹੋਰ ਪਾਰਟੀਆਂ ਲਾ ਗਈਆਂ ਸੀ ਵੀ ਲਾ ਦਈਏ ਅਤੇ ਉਹ ਬਣਾ ਲਾਂਗੇ, ਸਰਕਾਰ ਬਣਾ ਲਾਂਗੇ। ਅਤੇ ਜਾਂ ਫਿਰ ਤੁਹਾਨੂੰ ਪਤਾ ਕੁਛ ਨਹੀਂ ਹੈਗਾ ਕਿ ਕੀ ਰਿਪੋਰਟ ਸੀ, ਲਾਗੂ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਹੜੀਆਂ ਅੜਚਣਾਂ ਨੇ, ਨਾ ਤੁਸੀਂ ਕਿਸੇ ਨਾਲ ਗੱਲ ਕਰੀ, ਨਾ ਕਿਸਾਨਾਂ ਨਾਲ ਗੱਲ ਕਰੀ, ਨਾ ਮਾਹਰਾਂ ਨਾਲ ਗੱਲ ਕਰੀ, ਬਸ ਬੋਲ ਗਏ। ਸੋ ਉਹ ਜਿਹੜੀਆਂ ਚੀਜ਼ਾਂ ਨੇ ਮਾਇਨੇ ਤਾਂ ਇਹ ਰੱਖਦੀਆਂ ਨੇ ਕਿ ਜੇ ਤੁਸੀਂ ਕਿਸੇ ਦੀ ਖੋਜ ਨੂੰ, ਕਿਸੇ ਦੇ ਬਿਆਨ ਨੂੰ, ਕਿਸੇ ਦੀ ਰਿਪੋਰਟ ਨੂੰ ਅਮਲੀ ਜਾਮਾ ਪਹਿਨਾਉਣਾ ਹੈ, ਤਾਂ ਉਹਦੇ 'ਤੇ ਸਭ ਤੋਂ ਪਹਿਲਾਂ ਤਾਂ ਇਹ ਹੋਣਾ ਚਾਹੀਦਾ ਨਾ ਕਿ ਟੋਕ ਕੀਤੀ ਜਾਵੇ, ਉਹਦੇ ਤੱਥ ਦੇਖੇ ਜਾਣ, ਵਿਚਾਰੇ ਜਾਣ, ਜਿਸ ਜਿਸ ਫਿਰਕੇ ਨਾਲ, ਜਿਸ ਤਬਕੇ ਨਾਲ, ਜਿਸ ਕਿੱਤੇ ਨਾਲ ਸੰਬੰਧਿਤ ਹੈ ਉਹ, ਤਾਂ ਉਸ ਕਿੱਤੇ ਦੇ ਲੋਕਾਂ ਨੂੰ ਨਾਲ ਲੈ ਕੇ ਬਿਠਾ ਕੇ ਉਸ ਰਿਪੋਰਟ ਨੂੰ ਸਾਂਝਾ ਕਰਕੇ ਉਹਨਾਂ ਨਾਲ ਦੇਖਿਆ ਜਾਵੇ ਵੀ ਕੀ ਪੋਸੀਬਿਲਿਟੀਜ਼ ਹੈਗੀਆਂ ਨੇ, ਕਿਹੜੀਆਂ ਚੀਜ਼ਾਂ ਅਸੰਭਵ ਨੇ ਕਰਨੀਆਂ, ਨਹੀਂ ਕਰ ਸਕਦੇ, ਔਖਾ, ਅਤੇ ਕਿ ਉਹਨਾਂ ਦੇ ਵਿੱਚੋਂ ਜਿਹੜੀਆਂ ਪੋਸੀਬਿਲਿਟੀਜ਼ ਨੇ ਉਹਨਾਂ ਦੇ ਵਿੱਚੋਂ ਵੱਧ ਤੋਂ ਵੱਧ ਮੁਨਾਫਾ ਕਿਵੇਂ ਦਿੱਤਾ ਜਾ ਸਕਦਾ ਉਸ ਕਿੱਤੇ ਨੂੰ, ਉਸ ਪ੍ਰੋਫੈਸ਼ਨ ਨੂੰ ਜਾਂ ਉਸ ਤਬਕੇ ਨੂੰ, ਫਿਰਕੇ ਨੂੰ, ਜਿਹਨੂੰ ਜੋ ਵੀ ਆਪਾਂ ਕਹਿ ਸਕਦੇ ਹਾਂ।
ਜੀ। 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 ਹੂੰ ਹੂੰ
ਸੋ ਉਹ ਚੀਜ਼ਾਂ ਨੂੰ ਵਿਚਾਰਿਆ ਨਹੀਂ ਜਾਂਦਾ, ਉਹਨਾਂ ਤੋਂ ਬਿਨਾਂ ਹੀ ਚੱਕ ਕੇ ਮੂੰਹ ਚੱਕ ਕੇ ਵਿੱਚ ਜਿਵੇਂ ਆਪਾਂ ਕਹਿ ਲਓ ਕਿ ਬਸ ਸਿਆਸਤ ਸਾਡੇ ਦੇਸ਼ ਦੇ ਲੋਕਾਂ ਦਾ ਆਪਾਂ ਕਹਿ ਲਓ ਕਿ ਮਾੜੀ ਕਿਸਮਤ ਕਹਿ ਲਓ ਜਾਂ ਤਰਾਸਦੀ ਇਹੀ ਆ ਕਿ ਉਹਨਾਂ ਨੂੰ ਸਿਆਸਤਦਾਨ ਇਹ ਮਿਲ ਰਹੇ ਨੇ, ਲਗਾਤਾਰ ਮਿਲ ਰਹੇ ਨੇ, ਇੱਕ ਸਾਲ ਤੋਂ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਬਹੁਤ ਥੋੜ੍ਹਾ ਸਮਾਂ ਉਹਨਾਂ ਲੋਕਾਂ ਦੇ ਹੱਥ 'ਚ ਸੱਤਾ ਰਹੀ ਹੈ ਜਿਨ੍ਹਾਂ ਨੇ ਦੇਸ਼ ਬਾਰੇ, ਲੋਕਾਂ ਬਾਰੇ ਸੋਚਿਆ ਅਤੇ ਪੜ੍ਹੇ ਲਿਖੇ ਲੋਕ ਸੀਗੇ, ਅਤੇ ਬਾਕੀ ਦੇ ਲੋਕਾਂ ਨੇ ਬਿਨਾਂ ਸੋਚੇ ਸਮਝੇ ਵੋਟਾਂ ਹਾਸਲ ਕਰੀਆਂ, ਸੱਤਾ 'ਚ ਬਹਿ ਗਏ, ਉਹਨਾਂ ਨੂੰ ਪਤਾ ਹੀ ਕੁਛ ਨਹੀਂ।
ਜੀ।
ਉਹ ਆਪ ਨੌਲੇਜਹੀਣ ਨੇ, ਉਹਨਾਂ ਨੂੰ ਨਾ ਉਹਨਾਂ ਨੂੰ ਫਾਈਨੈਂਸ ਦਾ ਪਤਾ, ਨਾ ਉਹਨਾਂ ਨੂੰ ਸਮਾਜਿਕ ਤੌਰ 'ਤੇ ਪਤਾ, ਨਾ ਉਹਨਾਂ ਨੂੰ ਰਾਜਨੀਤੀ ਕਰਨੀ ਆਉਂਦੀ ਹੈ। ਹਾਂ, ਇਹ ਹੈਗਾ ਕਿ ਉਹ ਵਿਦੇਸ਼ੀ ਤਾਕਤਾਂ ਦੇ ਹੱਥਾਂ 'ਚ ਖੇਡ ਕੇ ਇੱਕ ਆਪਾਂ ਕਹਿ ਲਓ ਕਿ ਉਹ ਹੁੰਦਾ ਨਾ ਆਪਣਾ ਰਾਜ ਜਿਹਨੂੰ ਤਾਨਾਸ਼ਾਹ ਕਹਿੰਦੇ, ਉਹ ਸਥਾਪਿਤ ਕਰਨ ਦੇ ਰੌਂ 'ਚ ਹੁੰਦੇ ਨੇ।
ਜੀ।
ਉਹ ਕਹਿੰਦੇ ਕਿ ਮੈਂ ਬੈਠ ਗਿਆ ਕੁਰਸੀ 'ਤੇ, ਹੁਣ ਦੂਜੇ ਦੀ ਵਾਰੀ ਆਵੇ ਹੀ ਨਾ, ਮੇਰੇ ਤੋਂ ਬਾਅਦ ਮੇਰਾ ਕੋਈ ਹੋਰ ਹੋਵੇ ਉਹ ਬਹਿ ਜੇ, ਜੇ ਉਹ ਚੱਲਦਾ ਪਰਿਵਾਰਵਾਦ ਚੱਲ ਰਿਹਾ ਤਾਂ ਉਹ ਵਾਰੀ ਸਿਰ ਉਹ ਹੀ ਆਈ ਜਾਣ, ਜੇ ਨਹੀਂ ਹੈਗਾ ਪਰਿਵਾਰਵਾਦ ਤਾਂ ਮੇਰਾ ਜਿਹੜਾ ਚਹੇਤਾ ਹੈਗਾ ਉਹ ਬਿਠਾ ਲਾਂ।
ਜੀ।
ਅਤੇ ਉਹ ਚੀਜ਼ਾਂ ਚੱਲ ਰਹੀਆਂ ਨੇ, ਨਾ ਕੋਈ ਮੀਡੀਆ ਰਾਹੀਂ ਕੋਈ ਕੁਐਸਚਨ ਦਾ ਜਵਾਬ ਆ ਰਿਹਾ ਹੁਣ ਮੋਦੀ ਸਰਕਾਰ ਵੱਲੋਂ, ਕੋਈ ਗੱਲ ਨਹੀਂ ਬਾਤ ਨਹੀਂ। ਹੁਣ ਜੋ ਬੈਰੀਕੇਡ ਲਾ ਕੇ ਤੁਸੀਂ ਇੱਕ ਪਾਰਟ ਬਣਾ ਤਾ, ਠੀਕ ਹੈ, ਇਹਦਾ ਇਕੱਲਾ ਲੋਸ ਕੀ ਇਕੱਲਾ ਕਿਸਾਨਾਂ ਨੂੰ ਲੋਸ ਹੈ ਪੁੱਛਿਆ ਜਾਵੇ ਜੇ। ਅਤੇ ਜੇ ਬੈਰੀਕੇਡ ਲਾਏ ਨੇ ਉਹ ਹਰਿਆਣਾ ਦੇ ਵਿੱਚ ਕਿਉਂ ਲਾਏ ਨੇ? ਹਰਿਆਣਾ ਦੇ ਵਿੱਚ ਧਰਨਾ ਤਾਂ ਲੱਗਣਾ ਨਹੀਂ ਸੀਗਾ, ਜਾਣਾ ਤਾਂ ਉਹਨਾਂ ਨੇ ਅੱਗੇ ਆ, ਜਾਣ ਦਿਓ। ਜਦੋਂ ਦਿੱਲੀ ਕਿਤੇ ਰੋਕੂਗਾ ਰਸਤਾ ਉਦੋਂ ਦੇਖੀ ਜਾਊਗੀ।
ਜੀ।
ਦਿੱਲੀ ਤੱਕ ਕੀ ਹਰਿਆਣੇ 'ਚ ਕਿਸਾਨ ਨਹੀਂ ਹੈਗੇ?
ਜੀ।
ਸੋਚਣ ਵਾਲੀ ਗੱਲ ਤਾਂ ਇਹ ਹੈ ਨਾ। ਸੋ ਉਹ ਜਿਹੜੀਆਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਫੋਰਸਲੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫੋਰਸਲੀ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਦਬਾ ਕੇ ਬਿਠਾ ਲਓ, ਕੋਡ ਆਫ ਕੰਡਕਟ ਦਾ ਸਮਾਂ ਆਉਣ ਤੋਂ ਛੇਤੀ ਛੇਤੀ ਆਪਣੀਆਂ ਜਿਹੜੀਆਂ ਗੱਲਾਂ ਹੈਗੀਆਂ ਪੂਰਤੀ ਕਰੋ ਉਹਨਾਂ ਦੀ, ਕੋਡ ਆਫ ਕੰਡਕਟ ਲਾਓ, ਉਹ ਤੋਂ ਬਾਅਦ ਦੇਖੀ ਜਾਊ ਕੀ ਹੁੰਦਾ।
ਜੀ।
ਚੋਣਾਂ ਜਿੱਤਣ ਦਾ ਮਸਲਾ ਉਹ ਜਿਹੜਾ ਰਾਮ ਲੱਲਾ ਵਾਲਾ ਹੈਗਾ ਸੀ ਮਾਮਲਾ, ਉੱਧਰੋਂ ਇਹਨਾਂ ਨੇ ਆਪਣਾ ਪੱਕਾ ਕਰ ਲਿਆ ਸੀਗਾ ਕਿ ਅਸੀਂ ਜਿੱਤ ਲੈਣਾ, ਪਰ ਇਹ ਇੱਕਦਮ ਅੰਦੋਲਨ ਜਿਹੜਾ ਹੈਗਾ ਸ਼ੁਰੂ ਹੋ ਗਿਆ।
ਜੀ।
ਹੁਣ ਦੁਬਾਰੇ ਫੇਰ ਚਿੰਤਾਜਨਕ ਸਥਿਤੀ ਸਰਕਾਰ ਦੀ ਹੈ ਫਿਲਹਾਲ ਦੀ ਘੜੀ, ਅੱਜ ਦੀ ਡੇਟ 'ਚ ਦੇਖੀਏ ਸੰਘਰਸ਼ ਨੂੰ ਕੋਈ ਚਿੰਤਾ ਦੀ ਕਰਨ ਦੀ ਲੋੜ ਨਹੀਂ ਹੈਗੀ ਫਿਲਹਾਲ ਤਾਂ। ਔਰ ਇੱਕ ਗੱਲ ਹੋਰ ਹੈ ਕਿ ਸ਼ਾਂਤਮਈ ਬੈਠੇ ਹੈ ਅਤੇ ਜੇ ਰਾਹ ਦੇ ਦਿੰਦੇ ਇਹਨਾਂ ਨੇ ਸ਼ਾਂਤਮਈ ਲੰਘ ਜਾਣਾ, ਹੋਰ ਤਾਂ ਕੋਈ ਦੂਜੀ ਗੱਲ ਨਹੀਂ ਕਰ ਰਹੇ, ਕਿਹੜਾ ਹੁੱਲੜਬਾਜ਼ੀਆਂ ਕਰ ਰਹੇ ਨੇ।
ਜੀ। ਜੀ।
ਬਕਾਇਦਾ ਤੌਰ 'ਤੇ ਲਾਈਨ ਬਣਾ ਕੇ ਪੰਜਾਬ ਦੇ ਵਿੱਚੋਂ ਲੰਘੇ ਹੀ ਨੇ, ਉਹ ਬਾਰਡਰ ਤੋਂ ਆਏ ਨੇ, ਕਿਤੇ ਜਾਮ ਨਹੀਂ ਲੱਗਿਆ।
ਜੀ।
ਜੇ ਮੰਗਾਂ ਲਈ ਜਾ ਰਹੇ ਨੇ, ਸੰਵਿਧਾਨਕ ਹੱਕ ਹੈਗਾ, ਲੋਕਤੰਤਰ ਹੈ, ਕਰ ਸਕਦੇ ਨੇ। ਜਾਂ ਮੱਦ ਦੱਸੋ ਐਸੀ ਕਿਹੜੀ ਹੈ ਜੇ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਸੰਵਿਧਾਨ ਇਹ ਤੁਹਾਨੂੰ ਹੱਕ ਨਹੀਂ ਦਿੰਦਾ।
ਜੀ।
ਅਤੇ ਗੋਲੀਆਂ ਮਾਰਨ ਦਾ ਹੱਕ ਕੌਣ ਦਿੰਦਾ ਉਹ ਦੱਸ ਦਿਓ, ਸੜਕਾਂ 'ਤੇ ਕੀਲਾਂ ਕੱਢਣ ਦਾ ਹੱਕ ਕੌਣ ਦਿੰਦਾ ਉਹ ਦੱਸ ਦਿਓ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਰਕਾਰ ਦਾ ਕਿਤੇ ਨਾ ਕਿਤੇ ਆਪਾਂ ਕਹਿ ਲਓ ਕਿ ਜਿਹੜਾ ਮਾੜਾ ਅਕਸ ਹੈ ਜਾਂ ਉਹਦੀ ਮਾੜੀ ਨੀਅਤ ਹੈ ਜਿਹੜੀ, ਉਹਨੂੰ ਬਿਆਨ ਕਰ ਰਹੀਆਂ ਨੇ।
ਜੀ। ਬਿਲਕੁਲ ਬਿਲਕੁਲ। ਸੋ ਪਰਮਿੰਦਰ ਜੀ, ਕਿਸਾਨ ਡਟੇ ਹੋਏ ਨੇ, ਉਹ ਕਹਿੰਦੇ ਕਿ ਅਸੀਂ ਦਿੱਲੀ ਜਾਵਾਂਗੇ। 2 ਦਿਨ ਬਾਅਦ ਸਾਡਾ ਜਿਹੜਾ ਅਗਲਾ ਪ੍ਰੋਗਰਾਮ ਹੈ, ਉਹ ਪ੍ਰੋਗਰਾਮ ਅਸੀਂ ਪ੍ਰੈਸ ਕਾਨਫਰੰਸ ਕਰਕੇ ਜਾਂ ਸਟੇਜ ਤੋਂ ਸਾਰੇ ਹੀ ਕਿਸਾਨਾਂ ਦੇ ਨਾਲ ਅਸੀਂ ਅਨਾਉਂਸਮੈਂਟ ਦੇ ਰੂਪ ਦੇ ਵਿੱਚ ਲੈ ਆਵਾਂਗੇ ਉਹ। ਤੁਸੀਂ ਸਾਰੀ ਗੱਲਬਾਤ ਦੇ ਵਿੱਚ ਜੁੜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਕਿਸਾਨ ਡਟੇ ਹੋਏ ਨੇ, ਮੰਗ MSP ਦੀ ਪ੍ਰਮੁੱਖ ਹੈ। ਇਸ ਤੋਂ ਇਲਾਵਾ ਹੋਰ ਜਿਹੜੀਆਂ ਮੰਗਾਂ ਅੰਦੋਲਨ ਦੇ ਦੌਰਾਨ ਉੱਭਰੀਆਂ ਸੀ, ਉਹ ਸਾਰੀਆਂ ਮੰਗਾਂ ਨਾਲੋਂ ਨਾਲ ਨੇ। ਅਤੇ ਹੁਣ ਕਿਸਾਨ ਜਿਹੜੀ ਮੂਵਮੈਂਟ ਹੈ, ਉਹ 2 ਦਿਨ ਦੇ ਲਈ ਦਿੱਲੀ ਕੂਚ ਦਾ ਪ੍ਰੋਗਰਾਮ ਬੰਦ ਕੀਤਾ ਹੋਇਆ ਕਿਸਾਨਾਂ ਦਾ। ਉਸ ਤੋਂ ਬਾਅਦ ਅਗਲੀ ਜਿਹੜੀ ਕਾਲ ਕਹਿੰਦੇ ਆ ਜਿਹਨੂੰ ਆਪਾਂ, ਹੋ ਸਕਦਾ ਕਿਸਾਨ ਕੀ ਕਾਲ ਉਹ ਬੁਲਾ ਲੈਣ ਅਤੇ ਕੀ ਗੱਲਬਾਤ ਉਹਦੇ 'ਚ ਰੱਖਣ, ਜੋ ਵੀ ਹੋਊਗੀ ਅਸੀਂ ਸਮੇਂ-ਸਮੇਂ 'ਤੇ ਤੁਹਾਡੇ ਨਾਲ ਸਾਂਝ ਪਵਾਉਂਦੇ ਰਹਾਂਗੇ।